ਇਨਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ ਜਿਵੇਂ ਅ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਪਰ ਆਈ ਸੀ 2022 ਦੀ ਚੋਣਾਂ ਤੋਂ ਪਹਿਲੇ ਲੋਕਾਂ ਦਾ ਲਾਲਚ ਦੇ ਕੇ ਡਾਟਾ ਇਕੱਠਾ ਕੀਤਾ ਅਥਰੇ ਨਿਕ ਬਣਾਏ ਸਾਰੇ ਅ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਿੱਚ ਕੇ ਉੱਥੇ ਬਿਠਾਤਾ ਉੱਥੇ ਵੀ ਕੀ ਕੋਈ ਨਾ ਕੋਈ ਦਵਾਈ ਮਿਲੇ ਨਾ ਕੋਈ ਇਲਾਜ ਹੋਏ ਇਹ ਗੈਂਗਸਟਰ ਰੂਪ ਲਿਆ ਹੈਗਾ ਲੰਮੇ ਲੰਬੇ ਇੱਕ ਪੇਜ ਦੇ ਇਸ਼ਤਿਹਾਰ ਅਖਬਾਰਾਂ 'ਚ ਜ਼ਰੂਰ ਲੋਕਾਂ ਦੇ ਕਰੋੜਾਂ ਰੁਪਏ ਖਰਚ ਕਰਕੇ ਲਗਾਤੇ ਲੇਕਿਨ ਗੈਂਗਸਟਰ ਫੜਿਆ ਕਿਹੜਾ ਹੈ ਹਾਂ ਤਾਂ ਅਸਲ ਬੰਦਿਆਂ ਨੂੰ ਫੜੇ ਕਦੇ ਕਦੇ ਸੀ 골ਡੀ ਬਰਾੜ ਨੂੰ ਫੜ ਰਹੇ ਨੇ ਕਦੇ ਕੁਝ ਕਹਿੰਦੇ ਸੀ ਜੇਲਾ ਦੇ ਵਿੱਚੋਂ ਤੇ ਇਹਨਾਂ ਦੀ VIP ਦੀ ਤਰ੍ਹਾਂ ਤਾਂ ਇੰਟਰਵਿਊਜ਼ ਹੁੰਦੀਆਂ ਨੇ ਗੈਂਗਸਟਰਾਂ ਦੀ ਫਿਰ ਸੇਨ ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ ਜਿਵੇਂ ਉਹ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਪਰ ਆਈ ਸੀ 2022 ਦੀ ਚੋਣਾਂ ਤੋਂ ਪਹਿਲੇ ਲੋਕਾਂ ਦਾ ਲਾਲਚ ਦੇ ਕੇ ਡਾਟਾ ਇਕੱਠਾ ਕੀਤਾ ਉਸ ਡੇਟੇ ਨੂੰ ਇਸਤੇਮਾਲ ਕਰਕੇ ਇਹ ਲੋਕਾਂ ਨੂੰ ਮੈਸੇਜ ਭੇਜੇ ਕਿ ਜੇ ਤੁਹਾਡਾ ਫਾਰਮ ਭਰ ਗਿਆ ਤਾਂ ਝਾੜੂ ਨੂੰ ਵੋਟ ਪਾਓ ਨਾਲ ਦੀ ਨਾਲ 1000 ਰੁਪਏ ਸ਼ੁਰੂ ਹੋ ਜਾਣਗੇ ਇਹ ਸਾਰਾ ਡਾਟਾ ਇਕੱਠਾ ਕਰਨ ਦਾ ਇੱਕ ਤਰੀਕਾ ਹੈਗਾ ਹੁਣ ਉਹ ਤਾਂ ਨਿਕਲ ਗਿਆ 4 ਸਾਲ ਨਿਕਲ ਕੇ ਦਵਾਨੀ ਕਿਸੇ ਬੀਬੀ ਨੂੰ ਮਿਲੀ ਨਹੀਂ ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਇਹ 10 ਲੱਖ ਦਾ ਹੁਣ ਨਵਾਂ ਡਰਾਮਾ ਹੈਗਾ ਸੋ ਇਹ ਤਾਂ ਅ ਨਿਤ ਨਵੇਂ ਡਰਾਮੇ ਹੀ ਕਰਦੇ ਰਹਿੰਦੇ ਨੇ ਹਕੀਕਤ ਜ਼ਮੀਨ 'ਚ ਆਏ ਕਿ ਬੁਰਾ ਹਾਲ ਹੈਗੇ ਪਹਿਲੇ ਇਹਨਾਂ ਨੇ ਆਪ ਦੇ ਮੁਹੱਲਾ ਕਲੀਨਿਕ ਬਣਾਏ ਸਾਰੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਿੱਚ ਕੇ ਉੱਥੇ ਬਿਠਾਤਾ ਉੱਥੇ ਵੀ ਕੀ ਕੋਈ ਨਾ ਕੋਈ ਦਵਾਈ ਮਿਲੇ ਨਾ ਕੋਈ ਇਲਾਜ ਹੋਏ ਸੋ ਇਹ ਸਾਰੇ ਡਰਾਮੇ ਹੈਗੇ ਸਰਕਾਰ ਤੋਂ ਡਰਾਮੇ ਤੋਂ ਇਲਾਵਾ ਇਹਨਾਂ ਦੇ ਕੋਈ ਕੁਛ ਹੈ ਨਹੀਂ ਨੌਜਵਾਨਾਂ ਨੂੰ ਚੱਕਿਆ ਜਾ ਰਹੇ ਹਜ਼ਾਰਾਂ ਗ੍ਰਿਫਤਾਰੀਆਂ ਜੋਰੀਆਂ ਨੇ ਵੀ ਜਾਇਜ਼ ਨਹੀਂ ਨੌਜਵਾਨਾਂ ਦੇ ਕਰਦੇ ਕਿਸੇ ਨਹੀਂ ਇਹ ਤਾਂ ਸੀਗਾ ਗੈਂਗਸਟਰ ਦੇ ਉਹਨਾਂ ਨੂੰ ਫੜਨ ਵਾਸਤੇ ਤੇ ਫਿਰ ਨੌਜਵਾਨਾਂ ਨੂੰ ਕਾਨੂੰ ਫੜ ਰਹੇ ਨੇ ਮੈਂ ਤਾਂ ਸੋਚਿਆ ਕਿ ਆ ਸੀਗਾ ਕਿ ਗੈਂਗਸਟਰ ਨੂੰ ਫੜਨਗੇ ਲੇਕਿਨ ਇਸ ਫਰਹਾਰ ਜੀ ਜਿਹੜਾ ਵੀ ਨਾ ਰੱਖਿਆ ਹੈਗਾ ਕਿਹੜੇ ਗੈਂਗਸਟਰ ਨੂੰ ਫੜਿਆ ਹੈਗਾ ਲੰਬੇ ਲੰਬੇ ਇੱਕ ਪੇਜ ਦੇ ਇਸ਼ਤਿਹਾਰ ਅਖਬਾਰਾਂ 'ਚ ਜ਼ਰੂਰ ਲੋਕਾਂ ਦੇ ਕਰੋੜਾਂ ਰੁਪਏ ਖਰਚ ਕਰਕੇ ਲਗਾਤੇ ਲੇਕਿਨ ਗੈਂਗਸਟਰ ਫੜਿਆ ਕਿਹੜਾ ਹੈਗਾ ਮੈਂ ਤਾਂ ਬਲ ਕੇ ਅਖਬਾਰੀਆ ਆ ਫੜਿਆ ਪੜਿਆ ਸੀਗਾ ਕਿ ਭਗਵਾਨਪੁਰੀਆ ਜਿਹੜਾ ਇੱਕ ਨੋਨ ਗੈਂਗਸਟਰ ਜਿਹਨਾਂ ਦੇ ਖਿਲਾਫ ਇਹਨਾਂ ਨੇ ਹੀ ਓ.ਪੀ.ਐਲ. ਆਇਆ ਸੀਗਾ ਉਹ ਕਹਿੰਦੇ ਹੁਣ ਉਹਦੇ ਖਿਲਾਫ ਕੋਈ ਸਬੂਤ ਨਹੀਂ ਤਾਂ ਅਸੀਂ ਪ੍ਰੋਸੀਕਿਊਸ਼ਨ ਨਹੀਂ ਕਰ ਸਕਦੇ ਸੋ ਇਹ ਗੈਂਗਸਟਰ ਨੂੰ ਫੜ ਰਹੇ ਨੇ ਕਿ ਰਲੇ ਹੋਏ ਨੇ ਤੇ ਛੱਡ ਰਹੇ ਨੇ ਤੇ ਆਹੀ ਕਾਰਨ ਹੈ ਕਿ ਰੋਜ਼ ਦਿਨ ਦਿਹਾੜੇ ਮੋਤਾ ਹੋ ਰਹੀਆਂ ਨੇ ਇਹ ਨਵਾਂ ਸਾਲ ਚੜਿਆ ਤੇ ਨਵਾਂ ਸਾਲ ਦੇ ਪਹਿਲੇ 10 ਦਿਨ ਲਗਾਤਾਰ ਅਖਬਾਰਾਂ 'ਚ ਕਿੱਥੇ ਕਤਲ ਹੋ ਰਹੇ ਨੇ ਕਿੱਥੇ ਲੁੱਟਖੋ ਹੁਣ ਤੁਹਾਡੇ ਇੱਥੇ ਸ਼ਹਿਰ 'ਚ ਵੀ ਮੈਨੂੰ ਪਤਾ ਲੱਗਿਆ ਕੱਲ ਪਰਸੋਂ ਹੀ 20 ਲੱਖ ਰੁਪਏ ਲੁੱਟ ਕੇ ਲੈ ਗਏ ਇੱਕ ਦੁਕਾਨ ਦੇ ਦੁਕਾਨ ਤੋਂ ਤੋਂ ਰੋਜ਼ ਲੁੱਟਖੋਆ ਫਿਰੋਤੀਆਂ ਹੋ ਰਹੀਆਂ ਨੇ ਇਹ ਕਿਨੂੰ ਫੜ ਰਹੇ ਨੇ ਪਤਾ ਨਹੀਂ ਕੋਈ ਕਰੰਦੇ ਕਰੰਦੇ ਜੇ ਫੜ ਰਹੇ ਨੇ ਫੜਨਾ ਹੈ ਤਾਂ ਅਸਲ ਬੰਦਿਆਂ ਨੂੰ ਫੜੇ ਕਦੇ ਕਹਿੰਦੇ ਸੀ 골ਡੀ ਬਰਾਡ ਨੂੰ ਫੜ ਰਹੇ ਨੇ ਕਦੇ ਕੁਝ ਕਹਿੰਦੇ ਸੀ ਜੇਲ੍ਹਾਂ ਦੇ ਵਿੱਚ ਉਹ ਤੇ ਇਹਨਾਂ ਦੀ VIP ਦੀ ਤਰ੍ਹਾਂ ਤਾਂ ਇੰਟਰਵਿਊਜ਼ ਹੁੰਦੀਆਂ ਨੇ ਗੈਂਗਸਟਰਾਂ ਦੀ ਸੋ ਇਹਨਾਂ ਨੇ ਫੜਨਾ ਕੀ ਹੈਗਾ ਇਹ ਤਾਂ ਆਪ ਇਹਨਾਂ ਨੂੰ ਇਹਨਾਂ ਨੂੰ ਸ਼ਹਿ ਦੇ ਰਹੇ ਨੇ